ਹਲਕਾ ਨਕੋਦਰ ਦੇ ਸਰਕਲ ਬਿਲਗਾ ਵਿਖੇ ਬੀਬੀ ਰਾਜਵਿੰਦਰ ਕੌਰ ਭੁੱਲਰ, ਸਾਬਕਾ ਐਮਐਲਏ ਅਤੇ ਐਡਵੋਕੇਟ ਰਾਜ ਕਮਲ ਸਿੰਘ ਭੁੱਲਰ, ਸੀਨੀਅਰ ਅਕਾਲੀ ਆਗੂ ਹਲਕਾ ਨਕੋਦਰ ਵੱਲੋਂ ਨਵੇਂ ਨਿਯੁਕਤ ਕੀਤੇ ਗਏ ਜ਼ਿਲ੍ਹਾ ਪ੍ਰਧਾਨ ਬਚਿੱਤਰ ਸਿੰਘ ਜੀ ਕੋਹਾੜ, core committee member Baldev Singh Khaira, working committee member Harjap Singh Sangha ਅਤੇ ਐਸਜੀਪੀਸੀ ਦੇ ਮੀਤ ਪ੍ਰਧਾਨ ਬਲਦੇਵ ਸਿੰਘ ਜੀ ਕਲਿਆਣ ਦਾ ਸਨਮਾਨ ਰੱਖਿਆ ਗਿਆ। ਇਸ ਮੌਕੇ ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਸਾਰੇ ਆਗੂਆਂ ਵੱਲੋਂ ਆਪੋ ਆਪਣੇ ਵਿਚਾਰ ਦਿੱਤੇ ਗਏ ਅਤੇ ਇਸ ਦੇ ਨਾਲ ਹੀ ਬੂਥ ਕਮੇਟੀਆਂ ਦੀ ਆਰੰਭਤਾ ਕੀਤੀ ਗਈ। ਇਸ ਮੌਕੇ ਤੇ ਚੇਅਰਮੈਨ ਪਰਵਿੰਦਰ ਸਿੰਘ ਸ਼ਾਮਪੁਰ, ਸਰਕਲ ਪ੍ਰਧਾਨ ਪਿਆਰਾ ਸਿੰਘ ਕੈਥ, vice chairman market committee Bilga Kamaljit Singh Pawadra, ਸਾਬਕਾ ਸਰਪੰਚ ਗੁਰਨਾਮ ਸਿੰਘ ਰਾਵਾ, ਸੀਨੀਅਰ ਮੀਤ ਪ੍ਰਧਾਨ ਮੇਜਰ ਸਿੰਘ ਔਜਲਾ, ਅਵਤਾਰ ਸਿੰਘ ਔਜਲਾ, ਨੰਬਰਦਾਰ ਹਰਬਲਜੀਤ ਸਿੰਘ ਲੱਦੜ, ਸਾਬਕਾ ਸਰਪੰਚ ਸੰਤੋਖ ਸਿੰਘ ਖੋਖੇਵਾਲ, ਲੰਬੜਦਾਰ ਬਲਜੀਤ ਸਿੰਘ ਬਹਾਦਰਪੁਰ, ਲੰਬੜਦਾਰ ਅਮਰਿੰਦਰ ਸਿੰਘ ਨਾਗਰਾ, ਪਿਆਰਾ ਸਿੰਘ ਸੰਗੇੜਾ, ਸਰਕਲ ਪ੍ਰਧਾਨ ਐਸਸੀ ਵਿੰਗ ਬਿਲਗਾ ਹਰਬੰਸ ਸਿੰਘ ਦਰਦੀ, ਪ੍ਰਧਾਨ ਬਿੰਦਰ ਸਿੰਘ ਭੁੱਲਰ, ਸਰਪੰਚ ਜਸਵਿੰਦਰ ਕੌਰ ਭੁੱਲਰ, ਸਾਬਕਾ ਐਮਸੀ ਮੀਕਾ ਸਿੰਘ ਸੰਗੇੜਾ, ਲੰਬੜਦਾਰ ਰਣਜੀਤ ਸਿੰਘ ਕਾਦੀਆਂ, ਸਾਬਕਾ ਸਰਪੰਚ ਹਰੀ ਕ੍ਰਿਸ਼ਨ ਗੁਮਟਾਲੀ, ਅਵਤਾਰ ਸਿੰਘ ਮਾਈ, ਸਾਬਕਾ ਸਰਪੰਚ ਜਸਵਿੰਦਰ ਸਿੰਘ ਮੁਆਈ, ਹਰਜੋਤ ਸਿੰਘ ਮਵਾਈ, ਲੱਖੀ ਪਵਾਤੜਾ, ਪ੍ਰਧਾਨ ਰਣਜੋਤ ਸਿੰਘ ਔਜਲਾ, ਗੁਰਮੇਲ ਸਿੰਘ ਗਮਟਾਲਾ, ਕੌਮੀ ਮੀਤ ਪ੍ਰਧਾਨ ਗੁਰਪ੍ਰੀਤ ਸਿੰਘ ਭੰਡਾਲ ਬੂਟਾ ਅਤੇ ਹੋਰ ਵੀ ਸੈਂਕੜਿਆਂ ਦੀ ਤਦਾਦ ਵਿੱਚ ਅਕਾਲੀ ਆਗੂ ਹਾਜ਼ਰ ਸਨ।
ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਅਸੀਂ ਬੜੇ ਇਤਿਹਾਸਿਕ ਸਥਾਨ ਸਰਕਲ ਬਿਲਗਾ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਜ਼ਿਲ੍ਹੇ ਦੀ ਪ੍ਰਧਾਨਗੀ, ਜ਼ਿਲ੍ਹੇ ਦੀ ਜਥੇਦਾਰੀ ਉਹ ਦਿੱਤੀ ਹੈ ਤੇ ਇੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ ਤੇ ਅੱਜ ਦੀ ਇਹ ਮੀਟਿੰਗ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਜਿਹੜੀ ਹੈ ਉਹ ਹੋਈ।
ਜਿਹੜੀਆਂ ਅਗਲੀਆਂ ਜਿਹੜੀਆਂ ਕਮੇਟੀਆਂ ਦੀ ਚੋਣ ਦੀ ਗੱਲ ਕੀਤੀ ਆ ਬੂਥ ਲੈਵਲ ਤੇ, ਇਹ ਕਦੋਂ ਤੋਂ ਸ਼ੁਰੂ ਹੋ ਰਿਹਾ ਜੀ?
ਇਹ ਸ਼ੁਰੂ ਹੈ ਜੀ, ਇਹ ਅੱਜ ਤੋਂ ਹੀ ਸ਼ੁਰੂ ਹੈ ਤੇ ਇਹ ਅੱਗੇ ਤਕਰੀਬਨ 1 ਮਹੀਨੇ ਤਾਈਂ ਜਿਹੜਾ ਹੈਗਾ ਇਹ ਕੰਪਲੀਟ ਕਰਕੇ ਇਹਨਾਂ ਨੇ ਮੁਕੰਮਲ ਕਰਕੇ ਕਮੇਟੀਆਂ ਜਿਹੜੀਆਂ ਉਹ ਦੇਣੀਆਂ।
ਅਗਲਾ ਜਿਹੜਾ ਜ਼ਿਲ੍ਹੇ ਤੋਂ ਅੱਗੇ ਸਰਕਲ, ਯੂਨਿਟ ਲੈਵਲ ਦੀਆਂ ਜਿਹੜੀਆਂ ਨਿਯੁਕਤੀਆਂ, ਉਹ ਕਦੋਂ ਕੁ ਹੋਣਗੀਆਂ?
ਉਹ ਬਸ ਉਹ ਜਲਦੀ ਹੋ ਹੀ ਰਹੀਆਂ ਜੀ, ਜਲਦੀ ਕੀਤੀਆਂ ਜਾਣਗੀਆਂ ਜੀ। ਇਹ ਮਹੀਨੇ ਕੁ ਦੇ ਵਿੱਚ ਵਿੱਚ ਸਾਰਾ ਜਿਹੜਾ ਇਹ ਪਾਰਟੀ ਦਾ ਜਿਹੜਾ ਢਾਂਚਾ ਮੁਕੰਮਲ ਕਰਕੇ ਜਿਹੜਾ ਹੈ ਪਾਰਟੀ ਦਫ਼ਤਰ ਜਿਹੜਾ ਜਮ੍ਹਾਂ ਕਰਾਇਆ ਜਾਊਗਾ।
ਪਿਛਲੇ ਸਮੇਂ 'ਚ ਜ਼ਿਲ੍ਹਾ ਜਥੇਦਾਰ ਜਿਹੜੇ ਆ ਉਹ ਖੁਦ ਵੀ ਅੰਮ੍ਰਿਤਧਾਰੀ ਹੁੰਦੇ ਸੀ ਤੇ ਆਪਣੇ ਸਰਕਲਾਂ 'ਚ ਵੀ ਜਿਹੜਾ ਆ ਉਹ ਅਪੀਲ ਕਰਦੇ ਹੁੰਦੇ ਸੀ।
ਬਿਲਕੁਲ।
ਤੇ ਤੁਹਾਨੂੰ ਇਹ ਜ਼ਿੰਮੇਵਾਰੀ ਮਿਲੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੇ ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ ਜੀ, ਇਹ ਗੁਰੂ ਮਹਾਰਾਜ ਕਿਰਪਾ ਕਰੂਗਾ ਤੇ ਜਿਹੜੇ ਜਥੇਦਾਰ ਜ਼ਿਲ੍ਹਾ ਜਥੇਦਾਰ ਬਣਦੇ ਰਹੇ ਨੇ, ਉਹ ਸਾਰੇ ਤਾਂ ਨਹੀਂ ਤੁਸੀਂ ਕਹਿ ਸਕਦੇ ਅੰਮ੍ਰਿਤਧਾਰੀ ਰਹੇ ਨੇ, ਪਿਛਲੇ ਜਥੇਦਾਰ ਅੰਮ੍ਰਿਤਧਾਰੀ ਨਹੀਂ ਸੀ। ਚਲੋ ਕੋਈ ਨਹੀਂ, ਜੇ ਅਕਾਲੀ ਦਲ ਦਾ ਜਿਹੜਾ ਸੰਵਿਧਾਨ ਹੈ ਜਾਂ ਵਿਧਾਨ ਹੈ, ਉਹਦੇ ਮੁਤਾਬਕ ਅਸੀਂ ਸਾਰੇ ਜਣੇ ਚੱਲਾਂਗੇ ਤੇ
ਜੇ ਉਹ ਰਵਾਇਤ ਪਿਛਲੀ ਵਾਰੀ ਟੁੱਟੀ ਆ, ਕੀ ਉਹ ਰਵਾਇਤ ਨੂੰ ਗਾਹਾਂ ਜਾਰੀ ਰੱਖਿਆ ਜਾਊਗਾ?
ਬਿਲਕੁਲ ਜਾਰੀ ਰੱਖਿਆ ਜਾਊਗਾ ਜੀ।
ਠੀਕ ਹੈ ਜੀ।
ਅੱਜ ਸਰਕਲ ਬਿਲਗਾ ਦੀ ਇੱਕ ਮੀਟਿੰਗ ਰੱਖੀ ਗਈ ਸੀ ਜੀ, ਜਿਸ ਵਿੱਚ ਉਚੇਚੇ ਤੌਰ ਤੇ ਬਚਿੱਤਰ ਸਿੰਘ ਕੋਹਾੜ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜਲੰਧਰ ਦਿਹਾਤੀ, ਕੋਰ ਕਮੇਟੀ ਮੈਂਬਰ ਸਰਦਾਰ ਬਲਦੇਵ ਸਿੰਘ ਖਹਿਰਾ ਜੀ, ਮੀਤ ਪ੍ਰਧਾਨ ਐਸਜੀਪੀਸੀ ਬਲਦੇਵ ਸਿੰਘ ਕਲਿਆਣ ਜੀ, ਹਲਕਾ ਇੰਚਾਰਜ ਜਲੰਧਰ ਕੈਂਟ ਹਰਜਾਪ ਸਿੰਘ ਸੰਘਾ ਜੀ ਆਏ ਆ ਤੇ ਇਕੱਠੇ ਹੋ ਕੇ ਅਸੀਂ ਅੱਜ ਹਲਕਾ ਨਕੋਦਰ ਦੀ ਜਿਹੜੀ ਬੂਥ ਕਮੇਟੀਆਂ ਦੀ ਮੀਟਿੰਗ ਜੀ, ਅੱਜ ਤੋਂ ਹਲਕਾ ਬਿਲਗਾ ਤੋਂ ਅਸੀਂ ਸਰਕਲ ਬਿਲਗਾ ਤੋਂ ਸ਼ੁਰੂ ਕੀਤੀ ਹੈ। ਇਸ ਦੇ ਲੜੀਵਾਰ ਹੀ ਅਸੀਂ ਨਕੋਦਰ ਵੀ, ਨੂਰ ਮਹਿਲ ਵੀ, ਸਰਕਲ ਵਾਈਜ਼ ਸਾਰੇ ਜਾ ਕੇ ਤੇ ਆਪਦੇ ਜਿਹੜੇ ਮੇਨ ਸਾਡੇ ਜਥੇਦਾਰ ਨੇ ਉਹਨਾਂ ਨਾਲ ਅਪੀਲ ਕਰਾਂਗੇ। ਉਸ ਤੋਂ ਬਾਅਦ ਅਸੀਂ ਪਿੰਡੋਂ ਪਿੰਡ ਜਾ ਕੇ ਬੂਥ ਪੱਧਰ ਦੀਆਂ ਜਿਹੜੀਆਂ ਕਮੇਟੀਆਂ ਨੇ ਉਹ ਬਣਾ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਹਾਈ ਕਮਾਂਡ ਨੂੰ, ਬਚਿੱਤਰ ਸਿੰਘ ਕੋਹਾੜ ਜੀ ਨੂੰ ਦੇਣਗੇ, ਜਾ ਕੇ ਸਬਮਿਟ ਹਾਈ ਕਮਾਂਡ ਨੂੰ ਕਰਾਉਣਗੇ ਜੀ। ਸੋ ਇਸ ਵਿਸ਼ੇ ਤੇ ਅੱਜ ਤੇ ਨਾਲ ਦੀ ਨਾਲ ਜਿਵੇਂ ਪੰਜਾਬੀ ਕਹਿੰਦੇ ਇੱਕ ਪੰਥ ਦੋ ਕਾਜ, ਉਵੇਂ ਕੀਤੇ ਜੀ। ਤੇ ਨਾਲ ਹੀ ਇਹਨਾਂ ਦਾ ਸਤਿਕਾਰਯੋਗ ਨੇ ਸਾਰੇ, ਇਹਨਾਂ ਦਾ ਸਨਮਾਨ ਕਰਨਾ ਬਣਦਾ ਸੀਗਾ। ਤੇ ਮੈਂ ਕਿਹਾ ਕਿਉਂ ਨਾ ਸਾਰੇ ਸਨਮਾਨ ਸੰਗਤ ਦੇ ਰੂਪ ਚ ਜਦੋਂ ਹੁੰਦਾ ਤਾਂ ਸਗੋਂ ਸਾਰਿਆਂ ਨੂੰ ਵਧੀਆ ਲੱਗਦਾ। ਤੇ ਸੋ ਸਾਰਾ ਇਹ ਸਨਮਾਨ ਜਥੇਦਾਰ, ਕਿਉਂਕਿ ਸਨਮਾਨ ਵੀ ਮੈਂ ਜਿਹੜੇ ਸਾਡੇ ਐਸਜੀਪੀਸੀ ਮੈਂਬਰ ਆ, ਮੀਤ ਪ੍ਰਧਾਨ ਨੇ, ਕਿਉਂਕਿ ਐਡੀ ਵੱਡੀ ਸੰਸਥਾ ਨੂੰ ਬੜਾ ਵੱਡਾ ਮਾਣ ਹੁੰਦਾ ਜੀ ਮੀਤ ਪ੍ਰਧਾਨ ਦਾ। ਤੇ ਮੈਂ ਖੁਸ਼ ਨਸੀਬ ਆ ਕਿ ਮੇਰੇ ਹਲਕੇ ਚ ਆਏ ਤੇ ਇਹਨਾਂ ਨੇ ਉਹ ਸਾਰਾ ਸਨਮਾਨ ਜਿਹੜਾ ਉਹ ਕੀਤਾ ਗਿਆ ਜੀ।
ਕੋਹਾੜ ਸਾਹਿਬ, ਇੱਕ ਸਵਾਲ ਰਹਿ ਗਿਆ। ਹਲਕਾ ਨਕੋਦਰ ਜਿਹੜਾ ਆ, ਉਹ ਸ਼੍ਰੋਮਣੀ ਅਕਾਲੀ ਦਲ ਦਾ ਇੰਚਾਰਜ ਖਾਲੀ ਪਿਆ ਆ। ਇਹ ਕਦੋਂ ਕੁ ਤੁਸੀਂ ਇਹ ਜਿਹੜਾ ਆ, ਇਹ ਰਾਜ ਕਮਲ ਗਿੱਲ ਹੋਣਾਂ ਨੂੰ ਅਹੁਦਾ ਜਿਹੜਾ ਦਿਵਾਉਣ ਲਈ ਕੋਸ਼ਿਸ਼ ਕਰੋਗੇ ਜਾਂ ਕੀ ਆਉਣ ਵਾਲਾ ਪ੍ਰੋਗਰਾਮ?
ਨਹੀਂ, ਹੁਣ ਸਾਰੀਆਂ ਕਮੇਟੀਆਂ ਜਿਹੜੀਆਂ ਉਹ ਰਾਜ ਕਮਲ ਜੀ ਬਣਾ ਰਹੇ ਨੇ। ਬਾਕੀ ਜਿਹੜਾ ਪਾਰਟੀ ਦਾ ਫੈਸਲਾ ਹੈਗਾ ਉਹ ਸਿਰਫ ਸੁਣਾਉਣ ਵਾਲਾ ਹੀ ਹੈ, ਬਾਕੀ ਤਾਂ ਸਾਰਾ ਕੰਮ ਕਰ ਹੀ ਰਹੇ ਨੇ ਸਰ ਰਾਜ ਕਮਲ ਜੀ ਹੋਣੀ।
ਚਲੋ ਠੀਕ ਆ, ਫੇਰ ਵੀ ਹਲਕੇ ਦੇ ਅੰਦਰ ਇਹ ਐਲਾਨ ਜਿਹੜਾ ਆ ਕਦੋਂ ਕੁ ਹੋ ਜਾਊਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਿਲਕੁਲ, ਇਹ ਤਾਂ ਐਲਾਨ ਦਾ ਤਾਂ ਕੰਮ ਜਿਹੜਾ ਉਹ ਪਾਰਟੀ ਪ੍ਰਧਾਨ ਜੀ ਦਾ ਹੈ ਤੇ ਬਾਕੀ ਜੇ ਜ਼ਿੰਮੇਵਾਰੀ ਸਾਰੀ ਹਲਕੇ ਦੀ ਅੱਜ ਰਾਜ ਕਮਲ ਜੀ ਦੇ ਹੈਗੀ ਹੈ ਤਾਂ ਆਪਾਂ ਇਹੀ ਸਮਝ ਸਕਦੇ ਹਾਂ ਵੀ ਰਾਜ ਕਮਲ ਜੀ ਜਿਹੜਾ ਅਗਲੇ ਕਮੇਟੀਆਂ ਵੀ ਬਣਾ ਰਹੇ ਆ, ਫਿਰ ਸਰਕਲ ਵੀ ਇਹਨਾਂ ਨੇ ਬਣਾਉਣੇ ਆ, ਸਾਰਾ ਕੁਝ ਇਹਨਾਂ ਨੇ ਕਰਨਾ ਹੈ। ਐਲਾਨ ਤੇ ਚਲੋ ਪਾਰਟੀ ਦਾ ਜਿਹੜਾ ਹੈਗਾ ਪਾਰਟੀ ਪ੍ਰਧਾਨ ਨੇ ਉਹਨਾਂ ਨੇ ਕਰਨੇ ਜਾਂ ਕਿਸੇ ਹਾਈ ਕਮਾਂਡ ਨੇ ਕਰਨਾ ਹੈਗਾ। ਬਾਕੀ ਜਿਹੜੀ ਜ਼ਿੰਮੇਵਾਰੀ ਹੈ ਅੱਜ ਜਿਹੜਾ ਅੱਜ ਤੋਂ ਲੈ ਕੇ ਕੰਮ ਚੱਲ ਰਿਹਾ ਹੈ ਤਾਂ ਸਰਦਾਰ ਰਾਜ ਕਮਲ ਜੀ ਉਹਨਾਂ ਦੇ ਥੱਲੇ ਸਾਰਾ ਹੋ ਰਿਹਾ।
ਤੁਸੀਂ ਇਹਨਾਂ ਦੇ ਨਾਲ ਆ?
ਬਿਲਕੁਲ।
ਬਕਾਇਦਾ ਤੌਰ ਤੇ ਮੈਂ ਸਮਝਦਾ ਵਾਂ ਵੀ ਇੱਕ ਰਸਮੀ ਤੌਰ ਤੇ ਜਿਹੜੀ ਹੈ ਨਾ ਹਲਕਾ ਇੰਚਾਰਜ ਦੀ, ਉਹ ਜਿਹੜੀ ਰਸਮੀ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ, ਉਹ ਕਰਨ ਵਾਲੀ ਰਹਿ ਗਈ ਆ। ਜਿਵੇਂ ਜ਼ਿਲ੍ਹਾ ਪ੍ਰਧਾਨ ਸਰਦਾਰ ਬਚਿੱਤਰ ਸਿੰਘ ਜੀ ਕੋਹਾੜ ਸਾਹਿਬ ਨੇ ਤੁਹਾਨੂੰ ਦੱਸਿਆ, ਜਾਂ ਕੋਰ ਕਮੇਟੀ ਮੈਂਬਰ ਜਿਹੜੇ ਨੇ ਬਲਦੇਵ ਸਿੰਘ ਜੀ ਖਹਿਰਾ, ਐਕਸ ਐਮਐਲਏ ਫਿਲੌਰ, ਔਰ ਸਾਰਿਆਂ ਵੱਲੋਂ ਹੀ ਅਸੀਂ ਸਾਰੇ ਇਕਜੁੱਟ ਹੋ ਕੇ ਰਾਜ ਕਮਲ ਸਿੰਘ ਭੁੱਲਰ ਦੇ ਨਾਲ ਆ। ਦੇਖੋ, ਹਲਕਾ ਜਿਹੜੀਆਂ ਬੂਥ ਕਮੇਟੀਆਂ, ਬਾਕੀ ਹਲਕੇ ਦੇ ਅੰਦਰ ਕੰਮ ਸਾਰਾ ਪਾਰਟੀ ਨੇ ਇਹਨਾਂ ਨੂੰ ਸੌਂਪ ਦਿੱਤਾ ਤੇ ਗੁਰਜਪ ਸਿੰਘ ਜੀ ਵੀ ਕੈਂਟ ਹਲਕੇ ਦੇ ਜਿਹੜੇ ਇੰਚਾਰਜ ਨੇ, ਉਹ ਵੀ ਇੱਥੇ ਮੌਜੂਦ ਨੇ। ਅਸੀਂ ਸਾਰੇ ਇਕਜੁੱਟ ਆ। ਜਲਦੀ ਇਹਨਾਂ ਨੂੰ ਰਸਮੀ ਤੌਰ ਤੇ ਵੀ ਹਲਕਾ ਇੰਚਾਰਜ ਪ੍ਰਧਾਨ ਸਾਹਿਬ ਵੱਲੋਂ ਐਲਾਨਿਆ ਜਾਊਗਾ। ਬਕਾਇਦਾ ਤੌਰ ਤੇ ਇਹਨਾਂ ਨੂੰ ਪਾਵਰਾਂ ਹਲਕਾ ਇੰਚਾਰਜ ਦੀਆਂ ਦੇ ਹੀ ਦਿੱਤੀਆਂ।
ਧੰਨਵਾਦ ਜੀ।